ਜੋ ਕਿ ਬਿਲਕੁਲ ਹੀ ਆਪਣੇ ਗਵਾਂਢੀ ਹਲਕੇ ਤੋਂ ਨੇ। ਮੈਂ ਜੀ ਆਇਆਂ ਕਹਿੰਦਾ ਇਹਨਾਂ ਨੂੰ। ਔਰ ਪਿਆਰੀ ਸਾਧ ਸੰਗਤ ਜੀ, ਅੱਜ ਇਹ ਬਾਈ ਇਲੈਕਸ਼ਨ ਦੇ ਸਿਲਸਿਲੇ 'ਚ ਤੁਹਾਡੇ ਕੋਲ ਇਕੱਠੇ ਹੋਏ ਆ। ਆਪਾਂ ਫੇਰ ਕਿਸੇ ਦਿਨ ਵੱਡੇ ਇਕੱਠ ਦੇ ਵਿੱਚ ਵਿਚਾਰ ਸਾਂਝੇ ਕਰ ਲਾਂਗੇ, ਪਰ ਇਹ ਮੈਂ ਬੇਨਤੀ ਕਰਦਾ ਕਿ ਤੁਸਾਂ ਜੋ ਦੋ ਹਜ਼ਾਰ ਦੋ ਤੋਂ ਆਪਾਂ ਇਲੈਕਸ਼ਨਾਂ ਲੜਦੇ ਆਏ ਆ, ਇਸ ਇਲਾਕੇ ਨੇ ਬੜਾ ਮਾਣ ਤੇ ਸਤਿਕਾਰ ਦਿੱਤਾ ਔਰ ਬੜੀਆਂ ਵੱਡੀਆਂ ਜਿੱਤਾਂ ਪ੍ਰਾਪਤ ਹੋਈਆਂ, ਭਾਵੇਂ ਉਹ ਕਾਉਂਸਲਰ ਦੀ ਇਲੈਕਸ਼ਨ ਸੀ, ਐਮਐਲਏ ਦੀ ਇਲੈਕਸ਼ਨ ਸੀ, ਮੈਂਬਰ ਪਾਰਲੀਮੈਂਟ ਦੀ, ਐਮਪੀ ਦੀ ਇਲੈਕਸ਼ਨ ਸੀਗੀ। ਹਮੇਸ਼ਾ ਹੀ ਤੁਸੀਂ ਬੜਾ ਮਾਣ ਤੇ ਸਤਿਕਾਰ ਦਿੱਤਾ। ਪਰ ਮੈਂ ਅੱਜ ਇਹ ਬੇਨਤੀ ਕਰਨ ਆਇਆ ਕਿ ਦੇਖੋ, ਇਹ ਇਲੈਕਸ਼ਨ, ਤਰਨਤਾਰਨ ਦੀ ਇਲੈਕਸ਼ਨ, ਆਉਣ ਵਾਲਾ ਸਮਾਂ ਜਿਹੜਾ ਆ, ਤੁਹਾਡੇ ਕਿਸ ਤਰ੍ਹਾਂ ਇਹ ਡੇਢ ਦੋ ਸਾਲ ਕੰਮ ਹੋਣੇ ਆ, ਤੁਹਾਡੀ ਡਿਵੈਲਪਮੈਂਟ ਕਿਵੇਂ ਹੋਣੀ ਆ, ਤੁਹਾਡੇ ਨਿੱਜੀ ਕੰਮ ਕਿਵੇਂ ਹੋਣੇ ਆ, ਇਹ ਸਾਰਾ ਫੈਸਲਾ ਤੁਸੀਂ ਗਿਆਰਾਂ ਤਰੀਕ ਨੂੰ ਕਰਨਾ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਹਮੇਸ਼ਾ ਹੀ, ਭਾਵੇਂ ਕੋਈ ਉੱਨੀ ਇੱਕੀ ਰਹਿ ਗਈ ਹੋਵੇ ਦੋ ਹਜ਼ਾਰ ਬਾਈ ਚ, ਸਤਾਰਾਂ ਚ, ਪਰ ਬਹੁਤ ਵੱਡਾ ਵੋਟ ਬੈਂਕ ਤੁਸੀਂ ਮੈਨੂੰ ਦਿੱਤਾ ਔਰ ਤਿੰਨ ਵਾਰੀ ਲਗਾਤਾਰ ਤਰਨਤਾਰਨ ਵਾਲਿਆਂ ਨੇ ਤਿੰਨ ਵਾਰੀ ਲਗਾਤਾਰ ਐਮਐਲਏ ਬਣਾ ਕੇ ਤੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ। ਮੈਨੂੰ ਹੁਣੇ ਇਹ ਕਹਿ ਰਹੇ ਸੀ ਕਿ ਆਹ ਜਿਹੜੀ ਦੇਣ ਆ, ਇਹ ਵੀ ਤੁਹਾਡੀ ਆ। ਭਰਾਵੋ, ਇਹ ਤੇ ਕੁਝ ਵੀ ਨਹੀਂ ਗਏ, ਕਿਉਂਕਿ ਇਹ ਜਿਹੜੀ ਸੇਵਾ ਜੋ ਗੁਰੂ ਨੇ ਸਾਡੇ ਤੋਂ ਲੈਣੀ ਸੀ ਜਾਂ ਅਸੀਂ ਜਿਹੜੀ ਸੇਵਾ ਕੀਤੀ ਆ, ਇਹ ਕਰਦੇ ਹੀ ਰਹਿਣਾ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਿਣਾ, ਕਿਉਂਕਿ ਜਿਹੜਾ ਇਨਸਾਨ ਦੇ ਮਨ ਦੇ ਵਿੱਚ ਇੱਕ ਰੀਝ ਹੋਵੇ, ਤੁਹਾਡੇ ਮਨ 'ਚ ਅੱਜ ਚਾਅ ਆ ਸਾਰਿਆਂ 'ਚ ਕਿ ਤਰਨਤਾਰਨ ਦੇ ਵਿੱਚ ਹੁਣ ਕੰਮ ਹੋਰ ਵੀ ਵੱਧ ਚੜ ਕੇ ਹੋਣਗੇ। ਮੈਨੂੰ ਪਤਾ ਤੁਹਾਡੇ ਕਮੇਟੀਆਂ ਦੇ ਕੰਮ, ਤੁਹਾਡੇ ਤਹਿਸੀਲਾਂ ਦੇ ਕੰਮ ਸਾਰੇ ਰੁਕੇ ਪਏ ਸੀ, ਇਹ ਮੈਂ ਗੱਲ ਸਮਝਦਾ ਆ। ਪਰ ਅੱਜ ਮੌਕਾ ਜੇ ਜੇ ਅੱਜ ਮੌਕਾ ਤੁਸੀਂ ਸਾਂਭ ਲਿਆ, ਆ ਜਿਹੜੀਆਂ ਦੂਜੀਆਂ ਪਾਰਟੀਆਂ ਵਾਲੇ ਫਿਰਦੇ ਨੇ, ਇਹ ਕੀ ਕਹਿਣਗੇ, ਇਹ ਕੀ ਕਹਿਣਗੇ, ਅਸੀਂ ਡੇਢ ਦੋ ਸਾਲ 'ਚ ਕੀ ਕਰਾਂਗੇ? ਇਹਨਾਂ ਤੋਂ ਇੱਕੋ ਇੱਕ ਜਵਾਬ ਆ, ਦੋਹਾਂ ਸਾਲਾਂ ਨੂੰ ਸਰਕਾਰ ਸਾਡੀ ਆ ਜਾਣੀ ਆ। ਇਹ ਹਰ ਇੱਕ ਸਟੇਜ ਤੇ ਇੱਕੋ ਹੀ ਗੱਲ ਕਰੀ ਜਾਂਦੇ ਆ। ਇਹਨਾਂ ਦਾ ਇਹ ਸਾਲ ਡੇਢ ਸਾਲ ਰਹਿ ਗਿਆ ਜੀ, ਦੋਹਾਂ ਸਾਲਾਂ ਨੂੰ ਸਾਡੀ ਸਰਕਾਰ ਆ ਜਾਣੀ ਆ। ਸਰਦਾਰ ਜੀ, ਰਾਤ ਤੇ ਇੱਕ ਨਹੀਂ ਨਿਕਲਦੀ ਸਿਆਸੀ ਬੰਦੇ ਦੀ, ਤੇ ਇੱਕ ਰਾਤ ਨਹੀਂ ਨਿਕਲਦੀ। ਤੇ ਨਾਲੇ ਜਦੋਂ ਕੰਮ ਠੋਕ ਵਜਾ ਕੇ ਕਰਾਂਗੇ, ਜਿਵੇਂ ਅੱਗੇ ਕੀਤੇ ਆ, ਜਦੋਂ ਕੰਮ ਵੱਧ ਚੜ੍ਹ ਕੇ ਕਰਾਂਗੇ ਤੇ ਫਿਰ ਸਰਕਾਰ ਵੀ ਆਊਗੀ ਤੇ ਐਮਐਲਏ ਵੀ ਤੁਸੀਂ ਬਣੋਗੇ। ਕਿਉਂ ਨਾ ਆਪਾਂ ਕੰਮਾਂ ਨੂੰ ਤਰਜੀਹ ਦੇਣੀ ਆ। ਆਪਾਂ ਇਹ ਕਿ ਕੇਵਲ ਕਿਸੇ ਦਾ ਨਿੱਜੀ ਸਵਾਰਥ ਆ, ਉਹ ਨਹੀਂ। ਔਰ ਤੁਸੀਂ ਵੇਖੋ, ਜਿਹੜਾ ਇਨਸਾਨ ਨੀਵਾਂ ਹੋ ਕੇ ਗੁਰੂ ਦੀ ਸੇਵਾ ਕਰਦਾ, ਉਹਨੂੰ ਰੱਬ ਵੀ ਫਲ ਦਿੰਦਾ, ਉਹ ਤੇ ਕੁਦਰਤ ਵੀ ਰਹਿਮਤ ਕਰਦੀ ਆ। ਔਰ ਤਿੰਨ ਵਾਰੀ ਕੁਦਰਤ ਨੇ ਰਹਿਮਤ ਕੀਤੀ ਤੁਹਾਡੇ ਜ਼ਰੀਏ, ਤੁਸੀਂ ਜ਼ਰੀਆ ਬਣੇ ਤੇ ਵੋਟਾਂ ਦਾ ਤੁਸੀਂ ਰਹਿਮਤ ਕੀਤੀ ਤੇ ਅਸੈਂਬਲੀ ਦੀਆਂ ਪੌੜੀਆਂ ਚੜ੍ਹਾਤੀਆਂ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਆ, ਜਿਹੜੇ ਹੁਣ ਠੀਕ ਆ ਮਜਬੂਰੀ ਆ ਇਹਨਾਂ ਦੀ ਇਲੈਕਸ਼ਨ ਲੜਨੀ, ਭਾਵੇਂ ਕਾਂਗਰਸ ਆ, ਭਾਵੇਂ ਅਕਾਲੀ ਦਲ ਆ ਤੇ ਭਾਵੇਂ ਬੀਜੇਪੀ, ਇਹਨਾਂ ਦੀ ਮਜਬੂਰੀ ਬਣੀ ਪਈ ਆ, ਭਾਵੇਂ ਹੋਰ ਵੀ ਕਈ ਨੇ, ਕਿਉਂਕਿ ਇਹਨਾਂ ਨੂੰ ਹੁਣ ਇਹ ਦਿਸਣ ਲੱਗ ਪਿਆ ਵੀ ਇੱਥੋਂ ਆਮ ਆਦਮੀ ਪਾਰਟੀ ਦਾ ਹਰਮੀਤ ਸਿੰਘ ਜੇ ਜਿੱਤ ਗਿਆ ਤੇ ਇਹ ਸਤਾਈ ਦੀ ਵਾਲੀ ਵੀ ਸਰਕਾਰ ਇਹਨਾਂ ਨੇ ਬਣਾ ਜਾਣੀ ਆ। ਇਹਨਾਂ ਨੂੰ ਦਿਸਣ ਲੱਗ ਪਿਆ, ਇਹ ਦੇ ਇਸ ਰੇਸ ਦੇ ਘੋੜੇ ਬਣ ਗਿਆ ਵੀ ਦੂਜੇ ਨੰਬਰ ਤੇ ਆ ਜਾਈਏ, ਤੀਜੇ ਨੰਬਰ ਤੇ ਕਿਹਨੇ ਆਉਣਾ, ਚੌਥੇ ਤੇ ਕਿਹਨੇ ਆਉਣਾ। ਇਹ ਜਿੱਤ ਵਾਲੇ ਬੰਦੇ ਹੈ ਨਹੀਂਗੇ, ਕਿਉਂਕਿ ਇਹਦੇ ਇਸ ਬੰਨੇ ਪਏ ਆ ਵੀ ਜੇ ਸਾਡਾ ਹੂੰਜਾ ਫਿਰ ਗਿਆ ਤੇ ਸਤਾਈ ਦੇ ਵਿੱਚ ਕਿਸੇ ਨੇ ਝੱਲਣਾ ਨਹੀਂ। ਇਹਦੇ ਇਸ ਕੰਮ 'ਚ ਪੈ ਗਏ। ਦੇਖੋ, ਕੰਮ ਕਰਾਂਗੇ ਜਿਹੋ ਜਿਹਾ ਤੁਸੀਂ ਕਹੋਗੇ, ਜਿਹੋ ਜਿਹੀ ਡਿਵੈਲਪਮੈਂਟ ਕਹੋਗੇ। ਮੇਰੇ ਤੋਂ ਪਹਿਲਾਂ ਵੀ ਸਟੇਜ ਤੇ ਬੋਲ ਕੇ ਗਏ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਜਿੱਦਣ ਤਿੰਨ ਤਰੀਕ ਨੂੰ ਅਨਾਉਂਸਮੈਂਟ ਕੀਤੀ ਸੀ, ਤੁਹਾਡਾ ਬਹੁਤ ਵੱਡਾ ਕਾਫਲਾ ਉੱਥੇ ਪਹੁੰਚਿਆ ਸੀ ਤੇ ਉਦਣ ਹੀ ਸੀਐਮ ਸਾਹਿਬ ਨੇ ਅਨਾਉਂਸਮੈਂਟ ਕਰਕੇ ਤੁਹਾਡਾ ਸੇਵਾਦਾਰ ਇੱਥੇ ਮੈਨੂੰ ਭੇਜਤਾ। ਆ ਬੈਠੇ ਨੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਵਜ਼ੀਰ ਨੇ, ਜਿਹੋ ਜਿਹੇ ਮਰਜ਼ੀ ਕੰਮ ਕਰਾਈਏ ਆਪਾਂ ਇਹਨਾਂ ਕੋਲ। ਇਹ ਕੀ ਕਹਿੰਦੇ ਨੇ? ਇਹ ਤੇ ਸਿਰਫ ਵੋਟਾਂ ਬਟੋਰਨ ਦੀ ਖਾਤਰ ਇੱਕ ਛੜਯੰਤਰ ਰਚਦੇ ਨੇ ਜੀ। ਅੱਛਾ, ਸਾਰਿਆਂ ਤੋਂ ਵੱਡੀ ਗੱਲ, ਅੱਜ ਕੈਂਡੀਡੇਟ ਭਾਵੇਂ ਬੀਜੇਪੀ ਆ, ਭਾਵੇਂ ਕਾਂਗਰਸ ਆ ਤੇ ਭਾਵੇਂ ਆ ਦੂਸਰੀ ਅਕਾਲੀ ਦਲ ਆ, ਤੁਸੀਂ ਵੇਖੋ ਕੈਂਡੀਡੇਟ ਕਿੱਥੋਂ ਕਿੱਥੋਂ ਲਿਆ ਕੇ ਸੁੱਟੇ ਆ। ਇੱਕ ਅੰਮ੍ਰਿਤਸਰੋਂ ਲਿਆਂਦਾ, ਇੱਕ ਮਜੀਠੇ ਤੋਂ ਲਿਆਂਦਾ, ਇੱਕ ਖਡੂਰ ਸਾਹਿਬ ਤੋਂ ਲਿਆ ਕੇ ਇੱਥੇ ਸੁੱਟਤੇ। ਕੀ ਗੱਲ, ਤਰਨਤਾਰਨ ਦੇ ਵਿੱਚ ਲੋਕ ਇਹ ਐਡੇ ਕਮਲੇ ਨੇ, ਇਸ ਗੱਲ ਨੂੰ ਸਮਝਦੇ ਨਹੀਂਗੇ? ਤਰਨਤਾਰਨ ਦੇ ਲੋਕ ਸਿਆਣੇ ਨੇ, ਅੱਜ ਇਸ ਗੱਲ ਵੱਲ ਧਿਆਨ ਦੇਣ ਡਏ ਆ ਕਿ ਕੰਮ ਆਪਾਂ ਕਿਹਦੇ ਕੋਲ ਲੈਣੇ ਆ ਤੇ ਕਿਹੜਾ ਕੰਮ ਕਰਨ ਵਾਲਾ ਆ। ਦੇਖੋ, ਜਿੰਨਾ ਚਿਰ ਜ਼ਿੰਦਗੀ ਆ, ਜਿੰਨਾ ਚਿਰ ਸਿਆਸੀ ਜੀਵਨ ਆ, ਨਾ ਤੇ ਆਪਣੇ ਆਪ ਦੇ ਉੱਤੇ ਕੋਈ ਦਾਗ ਲੱਗਣ ਦਿੱਤਾ ਤੇ ਨਾ ਹੀ ਲੱਗਣ ਦੇਣਾ। ਇਹ ਤੁਹਾਡੇ ਨਾਲ ਮੇਰਾ ਵਚਨ ਬੰਦ ਆ, ਕਿਉਂਕਿ ਜੇ ਇੱਥੋਂ ਲੈ ਕੇ ਬਾਰਡਰ ਤੱਕ ਵੀ ਚਲੇ ਜਾਓ, ਇੱਕੋ ਆਵਾਜ਼ ਆ ਕਿ ਅਸੀਂ ਕੰਮ ਕੰਮ ਵਾਲੇ ਬੰਦੇ ਨਾਲ ਤੁਰਨਾ। ਅੱਜ ਜਿਹੜੇ ਤਿੰਨਾਂ ਤਿੰਨਾਂ ਸਾਲਾਂ ਤੋਂ, ਅੱਠਾਂ ਅੱਠਾਂ ਸਾਲਾਂ ਤੋਂ ਘਰ ਬੈਠੇ ਸੀ, ਉਹਨਾਂ 'ਚ ਵੀ ਜਾਨ ਪੈ ਗਈ ਆ ਕਿ ਹੁਣ ਕੰਮ ਸਾਡੇ ਹੋਣੇ ਸ਼ੁਰੂ ਹੋ ਜਾਣਗੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਨੱਪ ਕੇ ਕਿ ਆਪਾਂ ਚੌਦਾਂ ਨੂੰ ਵਧੀਆ ਰਿਜ਼ਲਟ ਤਰਨ ਤਾਰਨ ਵਾਲੇ ਦਈਏ, ਤਾਂ ਕਿ ਆਉਣ ਵਾਲਾ ਸਮਾਂ ਤੁਹਾਡਾ ਵਧੀਆ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਚੜ੍ਹਦੀ ਕਲਾ ਹੋਵੇ। ਜਿੰਨੀ ਵੱਡੀ ਲੀਡ ਤਰਨ ਤਾਰਨ ਹੋਊਗੀ, ਓਡਾ ਵੱਡਾ ਚੰਡੀਗੜ੍ਹ ਦੇ ਵਿੱਚ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ ਜਾਊ। ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ। ਪੈਂਤੀ ਕਰੋੜ ਤੇ ਆ ਹੀ ਗਿਆ, ਇਹ ਤੋਂ ਵੱਡੇ ਵੀ ਪ੍ਰੋਜੈਕਟ ਜੇ ਜੇ ਆਪਾਂ ਲਿਆ ਸਕਦੇ ਆ, ਇਹ ਤੋਂ ਵੱਡੇ ਵੀ ਪ੍ਰੋਜੈਕਟ ਆਪਾਂ ਤਰਨ ਤਾਰਨ ਲਈ ਲਿਆ ਸਕਦੇ ਆ, ਇਹ ਮੇਰੀ ਬੇਨਤੀ ਆ। ਸੋ ਮੈਂ ਤੇ ਕਿਤੇ ਜਾਣਾ, ਮੈਂ ਛੁੱਟੀ ਮੰਗੀ ਆ ਵਜ਼ੀਰ ਸਾਹਿਬ ਕੋਲੋਂ, ਤੁਹਾਡੇ ਕੋਲ ਵੀ ਛੁੱਟੀ ਮੰਗਣ ਲੱਗਾ, ਮੈਨੂੰ ਕਿਤੇ ਬਹੁਤ ਜ਼ਰੂਰੀ ਕੰਮ ਆ, ਪਹੁੰਚਣਾ ਆ। ਤੇ ਤੁਸੀਂ ਸਾਰੇ ਤੁਸੀਂ ਸਾਰੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਅੱਜ ਤੁਹਾਨੂੰ ਇੱਥੇ ਦੱਸ ਕੇ ਵੀ ਜਾਣਗੇ, ਪਾਰਟੀ ਦੀਆਂ ਪ੍ਰਾਪਤੀਆਂ ਵੀ ਦੱਸ ਕੇ ਜਾਣਗੇ, ਸਾਰੇ ਕੰਮ ਦੱਸ ਕੇ ਜਾਣਗੇ, ਭਾਵੇਂ ਉਹ ਬੀਮਾ ਯੋਜਨਾ ਆ, ਭਾਵੇਂ ਉਹ ਲਾਲ ਲਕੀਰ ਵਾਲੇ ਆ, ਜਾਂ ਤੁਹਾਡੇ ਪ੍ਰਤੀ ਸਰਕਾਰ ਦੀ ਵਫਾਦਾਰੀ ਆ, ਸਰਕਾਰ ਤੁਹਾਡੇ ਪ੍ਰਤੀ ਕਿੰਨੀ ਸੰਜੀਦਗੀ ਦੇ ਨਾਲ ਸੋਚਦੀ ਆ, ਇਹ ਸਾਰੀਆਂ ਗੱਲਾਂ ਸਾਡੇ ਕੈਬਨਿਟ ਵਜ਼ੀਰ ਸਾਹਿਬ ਤੁਹਾਨੂੰ ਦੱਸ ਕੇ ਜਾਣਗੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਸਾਰਿਆਂ ਨੂੰ ਬੇਨਤੀ।